ਜੇਕਰ ਤੁਹਾਡਾ ਸਰੀਰ ਰਹਿੰਦਾ ਥੱਕਿਆ ਥੱਕਿਆ, ਕਮਜ਼ੋਰ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਵੇਖਣ ਨੂੰ ਕਮਜ਼ੋਰ ਜਿਹੇ ਲੱਗਦੇ ਜੇ, ਪਤਲੇ ਲੱਗਦੇ ਜੇ, ਹਰ ਕੋਈ ਕਹਿੰਦਾ ਕਿ ਕੀ ਤੂੰ ਰੋਟੀ ਨਹੀਂ ਖਾਂਦਾ, ਤਾਂ ਫਿਰ ਰੋਟੀ ਦੀ ਜਗ੍ਹਾ ਤੇ ਖਾਣ ਲੱਗ ਜਾਓ ਇਹ ਖੀਰ ਤੇ ਸਰੀਰ ਵਿੱਚ ਆ ਜਾਵੇਗੀ ਤਾਕਤ। ਉਹ ਕਿਹੜੀ ਖੀਰ ਆ ਜਿਸ ਨੂੰ ਖਾਣ ਦੇ ਨਾਲ ਸਰੀਰ ਕਮਜ਼ੋਰ ਨਹੀਂ ਲੱਗੇਗਾ, ਥੱਕਿਆ ਨਹੀਂ ਲੱਗੇਗਾ, ਭਰਿਆ ਭਰਿਆ ਸਰੀਰ ਹੋ ਜਾਵੇਗਾ? ਉਹ ਹੈ ਦਲੀਏ ਦੀ ਖੀਰ। ਹਰ ਇੱਕ ਵੀਰ ਭੈਣ ਜੋ ਕਮਜ਼ੋਰ ਆ, ਪਤਲਾ ਲੱਗਦਾ ਆ, ਤਾਂ ਉਹ ਸਵੇਰ ਦੇ ਟਾਈਮ ਦਲੀਆ ਜ਼ਰੂਰ ਖਾਵੇ। ਦਲੀਏ ਨੂੰ ਇੱਕ ਚਮਚ ਘਿਓ ਵਿੱਚ ਭੁੰਨ ਕੇ ਤੇ ਉਸ ਵਿੱਚ ਦੁੱਧ ਪਾ ਕੇ, ਫੁੱਲ ਮਖਾਣੇ ਪਾ ਕੇ ਖੀਰ ਤਿਆਰ ਕਰ ਲਓ। ਤੁਸੀਂ ਸਵਾਦ ਅਨੁਸਾਰ ਉਸ ਵਿੱਚ ਹੋਰ ਚੀਜ਼ਾਂ ਵੀ ਪਾ ਸਕਦੇ ਹੋ, ਬਦਾਮ ਪਾ ਲਵੋ ਤੁਸੀਂ, ਉਹਦੇ ਵਿੱਚ ਖਸਖਸ ਪਾ ਲਵੋ। ਤੁਸੀਂ ਇਸ ਨਾਲ ਇਸ ਇਹ ਖੀਰ ਤਿਆਰ ਕਰਕੇ ਸਵੇਰ ਦੇ ਟਾਈਮ ਖਾਓ ਤਾਂ ਤੁਹਾਡੀ ਕਮਜ਼ੋਰੀ, ਥਕਾਨ ਦੂਰ ਹੋ ਜਾਵੇਗੀ ਤੇ ਸਰੀਰ ਵੀ ਭਰਿਆ ਭਰਿਆ ਲੱਗਣ ਲੱਗ ਜਾਵੇਗਾ ਇਸ ਦਾ ਰੋਜ਼ਾਨਾ ਇਸਤੇਮਾਲ ਕਰਨ ਦੇ ਨਾਲ। ਕਿਉਂਕਿ ਜਿਹੜੇ ਵੀ ਵੀਰ ਜਿਮ ਜਾਂਦੇ ਨੇ, ਉਹ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਨੇ ਕਿ ਉਹ ਦਲੀਆ ਖਾਣ ਦੀ ਸਲਾਹ ਦਿੰਦੇ ਨੇ, ਤਾਂ ਕਿ ਦਲੀਆ ਖਾਣ ਨਾਲ ਸਰੀਰ ਵਿੱਚ ਬਹੁਤ ਤਾਕਤ ਆਉਂਦੀ ਏ ਤੇ ਸਰੀਰ ਵੀ ਭਰਿਆ ਭਰਿਆ ਲੱਗਦਾ ਹੈ। ਇਸ ਕਰਕੇ ਕਮਜ਼ੋਰ ਵੀਰ ਭੈਣਾਂ ਜਾਂ ਜੋ ਥੱਕੇ ਥੱਕੇ ਮਹਿਸੂਸ ਕਰਦੇ ਨੇ, ਉਹ ਅੱਜ ਤੋਂ ਹੀ ਦਲੀਆ ਖਾਣਾ ਸ਼ੁਰੂ ਕਰ ਦੇਣ ਤਾਂ ਉਹਨਾਂ ਦਾ ਸਰੀਰ ਥੱਕਿਆ ਨਹੀਂ ਲੱਗੇਗਾ, ਕਮਜ਼ੋਰਾਂ ਦਾ ਸਰੀਰ ਜਿਹੜਾ ਉਹ ਭਰ ਜਾਵੇਗਾ। ਅਜਿਹੀਆਂ ਹੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ।